13 ਸਾਲ ਦੀ ਉਹ ਮਾਸੂਮ ਕਿੰਨਾ ਰੋਈ ਹੋਣੀ ਆ, ਕਿੰਨਾ ਵਿਲਕੀ ਹੋਈ ਹੋਣੀ ਆ ਤੇ ਕਿੰਨੀ ਕੁ ਉਹ ਔਖੀ ਹੋਈ ਹੋਣੀ ਆ। ਜਦੋਂ ਅਸੀਂ ਇਸ ਗੱਲ ਦਾ ਅੰਦਾਜ਼ਾ ਲਾਉਂਦੇ ਆ ਤਾਂ ਸਾਡੀ ਰੂਹ ਕੰਬ ਜਾਂਦੀ ਆ, ਸਾਡੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਪਰ ਉਹ ਮਾਸੂਮ ਜਿਹਦੇ ਉੱਤੇ ਇਹ ਬੀਤੀ, ਇਹ ਵਾਰਦਾਤ ਗੁਜ਼ਰੀ, ਉਹਨੇ ਕੀ ਕੁਝ ਹੰਢਾਇਆ ਹੋਣਾ। ਇਸ ਘਟਨਾ ਬਾਰੇ ਗੱਲ ਕਰਦਿਆਂ ਸਾਡਾ ਸਰੀਰ ਆ ਜਿਹੜਾ ਕੰਬਣ ਲੱਗ ਜਾਂਦਾ। ਪਹਿਲਾਂ ਵੀ ਕੁੜੀਆਂ ਦੇ ਨਾਲ ਬਲਾਤਕਾਰ ਤੋਂ ਪਿੱਛੋਂ ਕਤਲ ਦੀਆਂ ਬਹੁਤ ਸਾਰੀਆਂ ਘਟਨਾਵਾਂ ਵੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਕਿੰਨੇ ਹੈਵਾਨ ਲੋਕ ਵਸਦੇ ਆ, ਜਿਨ੍ਹਾਂ ਦੇ ਸੀਨੇ ਦੇ ਵਿੱਚ ਜਾਂ ਤਾਂ ਦਿਲ ਨਹੀਂ ਹੁੰਦਾ ਜਾਂ ਫਿਰ ਉਹ ਦਿਲ ਪੱਥਰ ਦਾ ਹੁੰਦਾ। ਕਹਿੰਦੇ ਕਿ ਜੇ ਅਸੀਂ ਕਿਸੇ ਜਾਨਵਰ ਨੂੰ ਵੀ ਮਾਰਦੇ ਆ ਨਾ, ਤਾਂ ਵੀ ਸਾਡੀ ਰੂਹ ਕੰਬਦੀ ਆ, ਪਰ ਕਈ ਇਨਸਾਨ ਇੰਨੇ ਦਰਿੰਦੇ ਬਣ ਜਾਂਦੇ ਆ ਵੀ ਉਹ ਆਪਣੀਆਂ ਧੀਆਂ ਵਰਗੀਆਂ ਮਾਸੂਮ ਬੱਚੀਆਂ ਨੂੰ ਨੋਚਣ ਤੋਂ ਪਹਿਲਾਂ ਬਿਲਕੁਲ ਵੀ ਸੀ ਨਹੀਂ ਕਰਦੇ। ਜਲੰਧਰ ਦੇ ਵਿੱਚ ਵਾਪਰੀ ਹੋਈ ਉਸ 13 ਸਾਲ ਦੀ ਮਾਸੂਮ ਜਿੰਦ ਨਾਲ ਉਹ ਘਟਨਾ ਜਿਹੜੀ ਜਿੱਥੇ ਸਾਨੂੰ ਸ਼ਰਮਸ਼ਾਰ ਕਰਦੀ ਆ, ਉੱਥੇ ਸਾਡੇ ਦਿਲ ਨੂੰ ਕੰਬਾ ਦਿੰਦੀ ਆ। ਉਹ ਬੱਚੀ ਜਿਹੜੀ ਕਿ ਕਿਸੇ ਦੇ ਘਰ ਜਾਂਦੀ ਆ, ਖੇਡਣ ਲਈ ਜਾਂਦੀ ਆ, ਉਹਨੂੰ ਨਹੀਂ ਪਤਾ ਸੀ ਕਿ ਉਸ ਘਰ ਦੇ ਵਿੱਚ ਮੈਨੂੰ ਮੇਰੀ ਮੌਤ ਉਡੀਕ ਰਹੀ ਆ। ਅਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਅੱਜ ਕੱਲ੍ਹ ਸਮਾਂ ਹੈ ਨਹੀਂ ਆਪਣੇ ਬੱਚਿਆਂ ਨੂੰ ਕਿਸੇ ਦੇ ਘਰ ਭੇਜਣ ਦਾ, ਪਰ ਜਿੱਥੇ ਅਸੀਂ ਵੱਸਦੇ ਹਾਂ, ਜਿਹੜੀ ਸੁਸਾਇਟੀ 'ਚ ਅਸੀਂ ਰਹਿੰਦੇ ਹਾਂ, ਉੱਥੋਂ ਦੇ ਲੋਕਾਂ ਬਾਰੇ ਅਸੀਂ ਜਾਣਦੇ ਹੁੰਦੇ ਹਾਂ, ਅਸੀਂ ਉਹਨਾਂ 'ਤੇ ਵਿਸ਼ਵਾਸ ਕਰਦੇ ਹੁੰਦੇ ਹਾਂ। ਪਰ ਇਹੋ ਜਿਹੀਆਂ ਘਟਨਾਵਾਂ ਸਾਨੂੰ ਸ਼ਾਇਦ ਚੰਗੇ ਲੋਕਾਂ 'ਤੇ ਸ਼ੱਕ ਕਰਨ ਲਈ ਵੀ ਮਜਬੂਰ ਕਰ ਦਿੰਦੀਆਂ ਨੇ। 13 ਸਾਲ ਦੀ ਉਹ ਮਾਸੂਮ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਮੈਂ ਆਪਣੀ ਸਹੇਲੀ ਕੋਲ ਚੱਲੀ ਆ। ਮਾਂ ਨੂੰ ਵੀ ਹੁੰਦਾ ਵੀ ਚਲੋ ਬੱਚੇ ਚਲੇ ਜਾਂਦੇ ਆ, ਕਿਉਂਕਿ ਜੇ ਬੱਚਿਆਂ ਨੂੰ ਅਸੀਂ ਬਾਹਰ ਨਹੀਂ ਭੇਜਾਂਗੇ, ਮਿੱਤਰਾਂ ਦੋਸਤਾਂ ਦੇ ਨਾਲ ਨਹੀਂ ਵਰਤਣ ਦੇਵਾਂਗੇ, ਤਾਂ ਉਹ ਸਮਾਜ ਬਾਰੇ ਕਿਵੇਂ ਜਾਣਨਗੇ? ਘਰ ਦੇ ਵਿੱਚ ਬੱਚੇ ਟੀਵੀ ਦੇਖਦੇ ਆ, ਫੋਨ ਦੇਖਦੇ ਆ, ਸਾਨੂੰ ਇਹ ਹੁੰਦਾ ਵੀ ਬੱਚੇ ਥੋੜ੍ਹਾ ਫੋਨ ਤੋਂ ਦੂਰ ਹੋਣ, ਉਹਦੇ ਲਈ ਬੱਚੇ ਆਪਸ ਦੇ ਵਿੱਚ ਖੇਡਣਗੇ, ਮਿਲਣਗੇ। ਪਹਿਲਾਂ ਇੱਕ ਜ਼ਮਾਨਾ ਹੁੰਦਾ ਸੀ ਜਦੋਂ ਕਹਿ ਦਿੰਦੇ ਸੀ ਕਿ ਕੁੜੀਆਂ ਨੂੰ ਬਾਹਲਾ ਨਹੀਂ ਬਾਹਰ ਭੇਜਣਾ ਚਾਹੀਦਾ। ਸ਼ਾਇਦ ਸਾਡੇ ਸਿਆਣਿਆਂ ਦੇ ਇਹ ਅਜਮਾਏ ਹੋਏ ਤੱਤ ਸੀ। ਉਦੋਂ ਸੋਸ਼ਲ ਮੀਡੀਆ ਇੰਨਾ ਹੈ ਨਹੀਂ ਸੀ, ਪਰ ਉਦੋਂ ਵੀ ਇਸ ਤਰ੍ਹਾਂ ਦੀ ਸੋਚ ਦੇ ਇਨਸਾਨ ਆ ਜਿਹੜੇ ਸਮਾਜ ਦੇ ਵਿੱਚ ਵਿਚਰਦੇ ਸੀ। ਜਿਵੇਂ ਜਿਵੇਂ ਅਸੀਂ ਜਾਗਰੂਕ ਹੋ ਰਹੇ ਹਾਂ, ਇਹਨਾਂ ਬੁਰਾਈਆਂ ਤੋਂ ਸਾਨੂੰ ਦੂਰ ਹੋਣਾ ਚਾਹੀਦਾ। ਪਰ ਕਹਿੰਦੇ ਕਿ ਇਸ ਸੁਸਾਇਟੀ ਦੇ ਵਿੱਚ ਜੇ ਚੰਗੇ ਆ ਤਾਂ ਮਾੜੇ ਲੋਕ ਵੀ ਵਿਚਰਦੇ ਆ। ਜਦੋਂ ਉਹ ਬੱਚੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੈਂ ਖੇਡਣ ਚੱਲੀ, ਤੇ ਮਾਂ ਨੂੰ ਹੁੰਦਾ ਵੀ ਚੱਲ ਹਰ ਰੋਜ਼ ਹੀ ਜਾਂਦੀ ਆ। ਪਰ ਜਦੋਂ ਬੱਚੀ ਵਾਪਸ ਨਹੀਂ ਆਉਂਦੀ ਤਾਂ ਘਰਦਿਆਂ ਨੂੰ ਫਿਕਰ ਹੁੰਦਾ, ਆਸੇ-ਪਾਸੇ ਲੱਭਿਆ ਜਾਂਦਾ, ਬੱਚੀ ਕਿਤੇ ਨਹੀਂ ਮਿਲਦੀ। ਜਿੱਥੇ ਬੱਚਾ ਕਹਿ ਕੇ ਗਿਆ ਵੀ ਮੈਂ ਚੱਲਿਆ, ਪਹਿਲਾਂ ਤਾਂ ਆਪਾਂ ਉੱਥੇ ਹੀ ਵੇਖਦੇ ਆ ਨਾ। ਜਦੋਂ ਉਸ ਘਰ ਦਾ ਦਰਵਾਜ਼ਾ ਖੜਕਾਇਆ ਜਾਂਦਾ ਤਾਂ ਉਹ ਹੈਵਾਨ ਬੰਦਾ ਕਹਿੰਦਾ ਕਿ ਸਾਡੇ ਘਰ ਤਾਂ ਆਈ ਨਹੀਂ। ਕਹਿੰਦੇ ਜਦੋਂ ਉਹ ਆਪਦੇ ਘਰ ਦੀ ਲੋਬੀ ਚੋਂ ਨਿਕਲਿਆ ਤਾਂ ਉਹਨੇ ਘਰ ਨੂੰ ਲੌਕ ਕੀਤਾ, ਫੇਰ ਆ ਕੇ ਉਹਨੇ ਮੇਨ ਗੇਟ ਖੋਲ੍ਹਿਆ।
ਉੱਥੇ ਚਲੋ ਇੱਕ ਦੋ ਵਾਰ ਆਪਾਂ ਨੂੰ ਇਹ ਹੁੰਦਾ ਵੀ ਸ਼ਾਇਦ ਉਹ ਸਿਆਣਾ ਬਿਆਣਾ ਬੰਦਾ ਝੂਠ ਨਹੀਂ ਬੋਲ ਸਕਦਾ, ਕਿਉਂਕਿ ਉਹਨੇ ਇੰਨਾ ਵੱਡਾ ਦਾੜ੍ਹਾ ਰੱਖਿਆ ਹੋਇਆ ਸੀ ਤੇ ਆਪਣੇ ਆਪ ਨੂੰ ਗੁਰਸਿੱਖ ਕਹਾਉਂਦਾ ਸੀ। ਪਰ ਨਾ ਤਾਂ ਕਹਿੰਦੇ ਕਿ ਹੈਵਾਨ ਦਾ ਕੋਈ ਧਰਮ ਹੁੰਦਾ ਤੇ ਨਾ ਹੀ ਉਹਦੇ ਵਿੱਚ ਕੋਈ ਇਨਸਾਨੀਅਤ ਹੁੰਦੀ ਆ। ਪੁਲਿਸ ਬੁਲਾਈ ਜਾਂਦੀ ਆ ਤੇ ਇੱਥੇ ਪੁਲਿਸ ਦੀ ਕਿੰਨੀ ਵੱਡੀ ਅਣਗਹਿਲੀ ਕਿ ਜਦੋਂ ਪੁਲਿਸ ਨੂੰ ਇਹ ਦੱਸਿਆ ਜਾਂਦਾ ਵੀ ਸਾਡੀ ਬੱਚੀ ਸਾਹਮਣੇ ਘਰ ਵਾਲਿਆਂ ਦੇ ਗਈ ਆ, ਪੁਲਿਸ ਵਾਲੇ ਉੱਥੇ ਗਏ, ਉੱਥੇ ਚਾਹ ਵੀ ਪੀ ਕੇ ਆਏ ਆ, ਪਰ ਉਹਨਾਂ ਨੂੰ ਉਹ 13 ਸਾਲ ਦੀ ਕੁੜੀ ਨਹੀਂ ਲੱਭੀ। ਉਹਨਾਂ ਕੋਲ ਰਾਈਟ ਸੀ, ਉਹਨਾਂ ਕੋਲ ਹੱਕ ਸੀ ਘਰ ਦੀ ਤਲਾਸ਼ੀ ਲੈਣ ਦਾ। ਪਤਾ ਨਹੀਂ ਉਹਨਾਂ ਨੇ ਅਣਗਹਿਲੀ ਕੀਤੀ ਜਾਂ ਉਹਨਾਂ ਨੂੰ ਇਹ ਲੱਗਿਆ ਵੀ ਨਹੀਂ, ਉਹ ਬੰਦਾ ਇੱਦਾਂ ਨਹੀਂ ਕਰ ਸਕਦਾ, ਪਤਾ ਨਹੀਂ ਕੀ ਵਾਪਰਿਆ। ਚਲੋ ਉਹ ਵਾਪਸ ਆਉਂਦੇ ਆ ਤੇ ਕਹਿੰਦੇ ਆ ਕਿ ਬੇਟੀ ਇੱਥੇ ਹੈ ਨਹੀਂ, ਤੁਸੀਂ ਕਿਤੇ ਹੋਰ ਲੱਭ ਲਓ। ਚਲੋ ਸਾਰੇ ਕਿਤੇ ਬੱਚੀ ਲੱਭੀ ਜਾਂਦੀ ਆ। ਹੁਣ ਬੱਚੀ ਕੋਲੇ ਕਿਹੜਾ ਫੋਨ ਸੀ ਵੀ ਉਹਦੀ ਲੋਕੇਸ਼ਨ ਟਰੇਸ ਕੀਤੀ ਜਾ ਸਕਦੀ ਸੀ ਜਾਂ ਉਹਨੂੰ ਫੋਨ ਕੀਤਾ ਜਾ ਸਕਦਾ ਸੀ। ਪਰ ਜਦੋਂ ਗੁਆਂਢੀਆਂ ਦਾ CCTV check ਕੀਤਾ ਜਾਂਦਾ ਤਾਂ CCTV ਦੇ ਵਿੱਚ 4 ਵਜੇ ਕੁੜੀ ਆਪਣੇ ਘਰੋਂ ਨਿਕਲ ਕੇ ਉਸ ਦਰਿੰਦੇ ਦੇ ਘਰ ਜਾਂਦੀ ਆ ਤੇ ਉਹ ਘਰ ਦੇ ਅੰਦਰ ਵੜੀ ਆ। ਤੇ ਉਹ ਦਰਿੰਦਾ ਜਿਹਦਾ ਹੁਣ ਇਹ ਬਿਆਨ ਆਉਂਦਾ ਵੀ ਜਦੋਂ ਉਹ ਕੁੜੀ ਮੈਨੂੰ ਕਹਿਣ ਲੱਗੀ ਕਿ ਤੁਹਾਡੀ ਬੇਟੀ ਕਿੱਥੇ ਆ ਤੇ ਮੈਂ ਉਹਨੂੰ ਕਿਹਾ ਉਹ ਹੈ ਨਹੀਂ, ਤਾਂ ਉਹ ਵਾਪਸ ਮੁੜਨ ਲੱਗੀ ਸੀ। ਕਹਿੰਦਾ ਮੈਂ ਉਹਨੂੰ ਬਾਂਹ ਫੜ ਕੇ ਅੰਦਰ ਖਿੱਚਿਆ ਤੇ ਉਹਦੇ ਮੂੰਹ 'ਤੇ ਹੱਥ ਰੱਖ ਲਿਆ ਕਿ ਉਹ ਰੌਲਾ ਨਾ ਪਾਵੇ, ਪਰ ਫਿਰ ਵੀ ਉਹਨੇ ਮੇਰੇ ਦੰਦੀਆਂ ਵੱਢੀਆਂ, ਉਹਨੇ ਮੇਰੇ ਤੋਂ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਹਦਾ ਮੂੰਹ ਨੱਪ ਲਿਆ ਕਿ ਕਿਸੇ ਨੂੰ ਪਤਾ ਨਾ ਲੱਗੇ, ਆਵਾਜ਼ ਨਾ ਆਵੇ। ਫਿਰ ਉਸ ਹੈਵਾਨ ਇਨਸਾਨ ਨੇ ਉਸ 13 ਸਾਲ ਦੀ ਮਾਸੂਮ ਜਿੰਦ ਨੂੰ ਨੋਚਿਆ। ਹੌਂਕਾ ਨਿਕਲਦਾ, ਅੱਖਾਂ ਦੇ ਵਿੱਚ ਹੰਝੂ ਆਉਂਦੇ ਆ ਇਸ ਘਟਨਾ ਬਾਰੇ ਸੋਚ ਕੇ। ਤੇ ਉਹ 13 ਸਾਲ ਦੀ ਮਾਸੂਮ ਕਿੰਨੀ ਤੜਫੀ ਹੋਊਗੀ। ਉਹ ਸੋਚਦੀ ਹੋਊ ਕਿ ਸ਼ਾਇਦ ਪਰਮਾਤਮਾ ਕਿਸੇ ਰੂਪ ਦੇ ਵਿੱਚ ਬੌੜ ਪਵੇ। ਬਾਹਰ ਦਾ ਰੌਲਾ ਰੱਪਾ ਉਹਦੇ ਲਈ ਇੱਕ ਆਸ ਹੋਣਾ ਕਿ ਸ਼ਾਇਦ ਕੋਈ ਆ ਜੇ, ਪਰ ਉਹਨੂੰ ਨਹੀਂ ਪਤਾ ਸੀ ਕਿ ਹੁਣ ਮੈਨੂੰ ਬਚਾਉਣ ਵਾਲਾ ਇੱਥੇ ਕੋਈ ਵੀ ਨਹੀਂ ਹੈਗਾ। ਉਸ ਹੈਵਾਨ ਨੇ ਉਹਦੇ ਨਾਲ ਕੁਕਰਮ ਕੀਤਾ ਤੇ ਉਸ ਤੋਂ ਬਾਅਦ ਉਹਦਾ ਗਲਾ ਦਬਾਇਆ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਫਿਰ ਉਹ ਹੈਵਾਨ ਇਸ ਗੱਲ ਦੀ ਤਾਕ ਦੇ ਵਿੱਚ ਰਹਿੰਦਾ ਕਿ ਕਦੋਂ ਆਸੇ-ਪਾਸੇ ਲੋਕ ਚੁੱਪ ਹੋਣ ਤੇ ਮੈਂ ਇਸ ਕੁੜੀ ਦੀ ਲਾਸ਼ ਨੂੰ ਖੁਰਦ-ਬੁਰਦ ਕਰਾਂ। ਇਸੇ ਕਰਕੇ ਉਹ ਦਰਵਾਜ਼ਾ ਬੰਦ ਕਰਕੇ ਬੈਠਾ ਹੋਇਆ ਸੀ ਕਿ ਜਦੋਂ ਕੁੜੀ ਨੂੰ ਲੱਭਣ ਵਾਲੇ ਆਸੇ-ਪਾਸੇ ਹੋਣਗੇ ਤਾਂ ਮੈਂ ਇਸ ਕੁੜੀ ਨੂੰ ਘਰੋਂ ਬਾਹਰ ਲੈ ਜੂੰ। ਹੁਣ ਤਾਂ ਇਹ ਗੱਲ ਜੱਗ ਜ਼ਾਹਰ ਹੋ ਗਈ, ਸਾਰਿਆਂ ਨੇ ਇਹ ਗੱਲ ਦੱਸੀ ਆ ਨਾ ਕਿ ਜਦੋਂ ਉਹਦੇ ਘਰ ਦੇ ਵਿੱਚ ਮੁਹੱਲੇ ਦੇ ਲੋਕ ਜਾਂਦੇ ਆ ਤਾਂ ਕਾਰ ਸੀ ਜਿਹੜੀ ਉਹਦੀ ਤਿਆਰ ਸੀ, ਕਾਰ ਕਿਸੇ ਦੀ ਮੰਗ ਕੇ ਲਿਆਇਆ ਸੀ ਉਹ। ਕਾਰ ਦੇ ਕੋਲ ਇੱਕ ਬੋਰੀ ਰੱਖੀ ਹੋਈ ਸੀ। ਉਹ ਇਸ ਸਮੇਂ ਦੀ ਤਾਕ ਦੇ ਵਿੱਚ ਸੀ ਕਿ ਕਦੋਂ ਮੈਂ ਉਸ ਕੁੜੀ ਦੀ ਲਾਸ਼ ਨੂੰ ਬੋਰੀ 'ਚ ਪਾਵਾਂ ਤੇ ਉਹਨੂੰ ਬੰਨ੍ਹ ਕੇ ਕਾਰ ਦੇ ਵਿੱਚ ਰੱਖ ਕੇ ਬਾਹਰ ਸੁੱਟ ਕੇ ਆਵਾਂ।
ਹਿੰਮਤ ਨੂੰ ਦਾਦ ਦਿੰਨੇ ਆ ਉਹਨਾਂ ਲੋਕਾਂ ਦੀ ਨੂੰ ਜਿਹੜੇ ਇਕੱਠੇ ਹੋਏ, ਇਕਜੁੱਟ ਹੋਏ ਤੇ ਉਹਦੇ ਘਰ ਦੇ ਵਿੱਚ ਜ਼ਬਰਦਸਤੀ ਦਾਖਲ ਹੋਏ। ਭਾਵੇਂ ਕਿ ਦੁਬਾਰਾ ਪੁਲਿਸ ਵੀ ਬੁਲਾਈ ਗਈ ਸੀ, ਸ਼ਾਇਦ ਦੂਜੀ ਵਾਰ ਵੀ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋ ਸਕਦੀ ਸੀ ਜੇ ਮੁਹੱਲੇ ਵਾਲੇ ਉਹਦੇ ਘਰ ਦਾਖਲ ਨਾ ਹੁੰਦੇ, ਕਿਉਂਕਿ ਉਹਦੀ ਬਾਡੀ ਲੈਂਗੁਏਜ, ਉਹਦਾ ਵਿਵਹਾਰ ਦੱਸ ਰਿਹਾ ਸੀ ਵੀ ਇਹਦੇ ਮਨ 'ਚ ਚੋਰ ਆ। ਜਦੋਂ ਮੁਹੱਲੇ ਵਾਲੇ ਅੰਦਰ ਜਾ ਕੇ ਵੇਖਦੇ ਆ ਤੇ ਉਹਨਾਂ ਦੇ ਘਰ ਦੇ ਐਂਟਰੀ ਤੇ ਇੱਕ ਬਾਥਰੂਮ ਆ ਤੇ ਉਸ ਬਾਥਰੂਮ ਦੇ ਵਿੱਚ ਉਸ ਬੱਚੀ ਦੀ ਲਾਸ਼ ਪਈ ਹੁੰਦੀ ਆ। ਉਹ ਮਾਂ, ਉਹ ਵਿਧਵਾ ਮਾਂ ਜਿਹਨੇ ਆਪਣੀ 13 ਸਾਲ ਦੀ ਫੁੱਲਾਂ ਵਰਗੀ ਕੋਮਲ ਬੱਚੀ ਨੂੰ ਉਸ ਹਾਲਤ ਦੇ ਵਿੱਚ ਦੇਖਿਆ ਤੇ ਉਹਦੇ ਤੇ ਕੀ ਵਾਪਰੀ ਹੋਊਗੀ, ਕਿਉਂਕਿ ਮਾਂ ਤਾਂ ਆਪਣੇ ਬੱਚਿਆਂ ਦੇ ਕੰਡਾ ਵੱਜਿਆ ਨਹੀਂ ਸਹਾਰ ਸਕਦੀ। ਉਹਦੀ ਧੀ ਜਿਹਤੇ ਉਹਨੇ ਕਿੰਨੀਆਂ ਆਸਾਂ ਲਾਈਆਂ ਹੋਣਗੀਆਂ, ਉਹਦੇ ਚੰਗੇ ਭਵਿੱਖ ਲਈ ਕਿੰਨੀਆਂ ਆਸਾਂ ਲਾਈਆਂ ਹੋਣਗੀਆਂ, ਤੇ ਉਹਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਉਹਦੇ ਤੇ ਕੀ ਵਾਪਰੀ ਹੋਊ, ਉਹ ਅਸੀਂ ਉਹਦੇ ਬਿਆਨ ਸੁਣ ਕੇ, ਉਹਦੇ ਬਿਆਨ ਸੁਣ ਕੇ ਅੰਦਾਜ਼ਾ ਲਾ ਸਕਦੇ ਹਾਂ। ਛੋਟੀ ਉਮਰ ਦੀ ਮਾਂ, ਕੋਈ ਬਹੁਤੀ ਵੱਡੀ ਉਮਰ ਨਹੀਂ, ਤੇ 13 ਸਾਲ ਦੀ ਉਹਦੀ ਮਾਸੂਮ ਬੱਚੀ, ਕਿਵੇਂ ਉਹ ਉਸ ਘਰ ਦੇ ਵਿੱਚ ਰਹੂਗੀ ਜਿੱਥੇ ਉਹਦੀ ਧੀ ਨੂੰ ਕਤਲ ਕਰਨ ਵਾਲਾ ਕਾਤਲ ਉਹਦੇ ਸਾਹਮਣੇ ਉਹਦਾ ਘਰ ਆ, ਜਿੱਥੇ ਉਹਦੀ ਕੁੜੀ ਦੀ ਲਾਸ਼ ਪਈ ਸੀ, ਕਿਵੇਂ ਉਹ ਸਹਾਰੂਗੀ ਸਾਰੀ ਉਮਰ, ਕਿਵੇਂ ਉਹ ਇਸ ਗੱਲ ਨੂੰ ਭੁੱਲੂਗੀ? ਕਿਉਂਕਿ ਇਸ ਗੱਲ ਨੂੰ ਤਾਂ ਅਸੀਂ ਨਹੀਂ ਭੁੱਲ ਪਾ ਰਹੇ, ਉਹਦੇ ਲਈ ਭੁੱਲਣਾ ਕਿੰਨਾ ਔਖਾ ਹੋਊਗਾ। ਕਿਉਂ ਸਾਡੇ ਸਮਾਜ ਦੇ ਵਿੱਚ ਇਦਾਂ ਹੁੰਦਾ? ਕਿਉਂ ਸਾਡੇ ਸਮਾਜ ਦੇ ਲੋਕ ਹੈਵਾਨ ਬਣਦੇ ਨੇ? ਕਿਉਂ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਹੈਗੀਆਂ? ਕਈ ਵਾਰ ਨਾ ਆਪਾਂ ਪਿੰਡਾਂ ਦੇ ਵਿੱਚ ਆਪਣੇ ਆਸੇ-ਪਾਸੇ ਵੇਖਦੇ ਹਾਂ ਵੀ ਕਈ ਪਰਿਵਾਰ ਇਹੋ ਜਿਹੇ ਹੁੰਦੇ ਆ ਵੀ ਉਹ ਆਪਣੀਆਂ ਕੁੜੀਆਂ ਨੂੰ ਕਿਸੇ ਦੇ ਜਾਣ ਨਹੀਂ ਦਿੰਦੇ, ਤੇ ਆਪਾਂ ਖੁਦ ਵੀ ਉਹਨਾਂ ਬਾਰੇ ਸ਼ਾਇਦ ਕਿਤੇ ਨਾ ਕਿਤੇ ਕਹਿ ਦਿੰਦੇ ਆ ਵੀ ਜੇ ਕੁੜੀਆਂ ਨੂੰ ਬਾਹਰ ਨਹੀਂ ਜਾਣ ਦੇਣਗੇ ਤੇ ਕੁੜੀਆਂ ਨੂੰ ਬਾਹਰਲੀ ਦੁਨੀਆ ਦਾ ਕਿਵੇਂ ਪਤਾ ਲੱਗੂ। ਪਰ ਸ਼ਾਇਦ ਉਹ ਲੋਕ ਠੀਕ ਹੁੰਦੇ ਨੇ, ਸਹੀ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਸਮਾਜ ਦੇ ਵਿੱਚ ਕਿਸੇ ਤੇ ਵੀ ਯਕੀਨ ਕਰਨਾ ਜਿਹੜਾ ਉਹ ਸਹੀ ਨਹੀਂ ਹੈਗਾ। ਭਾਵੇਂ ਕਿ ਸਾਰੇ ਲੋਕ ਮਾੜੇ ਨਹੀਂ, ਪਰ ਮੁੱਕਦੀ ਗੱਲ ਇਹ ਆ ਕਿ ਆਪਣੇ ਬੱਚਿਆਂ ਨੂੰ ਬਚਾਉਣ ਲਈ ਕਿਸੇ ਤੇ ਵੀ ਯਕੀਨ ਨਾ ਕਰੋ। ਬਸ ਆਪਣੇ ਬੱਚਿਆਂ ਨੂੰ ਇਹ ਸਿਖਾਓ ਕਿ ਜੇ ਤੁਹਾਡਾ ਕੋਈ ਸਕਾ ਹੈ ਤਾਂ ਤੁਹਾਡਾ ਆਪਣਾ ਮਾਂ ਪਿਓ ਆ। ਬਹੁਤ ਵਾਰ ਪਰਿਵਾਰਾਂ ਦੇ ਵਿੱਚ ਕੁੜੀਆਂ ਨਾਲ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਪਰ ਉਹ ਬਹੁਤ ਘੱਟ ਹੁੰਦੀਆਂ। ਤੇ ਇਹੋ ਜਿਹੇ ਹੈਵਾਨ ਬੰਦੇ ਜਿਹੜੇ ਕਿ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ ਨੇ, ਉਹ ਗੁਰੂ ਦੇ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ। ਗੁਰੂਆਂ ਵਾਲਾ ਬਾਣਾ ਪਾ ਕੇ, ਧਰਮ ਦਾ ਬਾਣਾ ਪਾ ਕੇ ਅਸੀਂ ਕਿਸੇ ਵੀ ਇਨਸਾਨ ਬਾਰੇ ਇਹ ਨਹੀਂ ਸੋਚ ਸਕਦੇ ਕਿ ਇਹ ਚੰਗਾ ਗਾ। ਕੋਈ ਵੀ ਇਨਸਾਨ ਦੇ ਅੰਦਰ ਕੀ ਚੱਲ ਰਿਹਾ, ਇਹ ਅਸੀਂ ਕਦੇ ਵੀ ਅੰਦਾਜ਼ਾ ਨਹੀਂ ਲਾ ਸਕਦੇ। ਇਸ ਲਈ ਸਾਨੂੰ ਲੋੜ ਆ ਆਪਣੀਆਂ ਧੀਆਂ ਨੂੰ ਦਰਿੰਦਿਆਂ ਤੋਂ ਬਚਾਉਣ ਦੀ। ਜਦੋਂ ਸਾਡੀਆਂ ਬੱਚੀਆਂ ਵੱਡੀਆਂ ਹੁੰਦੀਆਂ ਤਾਂ ਉਹਨਾਂ ਦੇ ਨਾਲ ਇੰਨਾ ਫਰੈਂਡਲੀ ਰਹੋ ਕਿ ਜੇ ਬਾਹਰ ਵੀ ਉਹਨਾਂ ਨੂੰ ਕੋਈ ਬੈਡ ਟੱਚ ਕਰਦਾ ਤਾਂ ਉਹ ਸਾਨੂੰ ਆ ਕੇ ਦੱਸਣ। ਪਰ ਇਹੋ ਜਿਹੀਆਂ ਅਚਾਨਕ ਵਾਪਰੀਆਂ ਘਟਨਾਵਾਂ ਤੋਂ ਅਸੀਂ ਆਪਣੀਆਂ ਬੱਚੀਆਂ ਨੂੰ ਕਿਵੇਂ ਬਚਾਈਏ, ਇਹਦੀ ਸਮਝ ਨਹੀਂ ਆਉਂਦੀ।
ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਉਸ ਬੱਚੀ ਬਾਰੇ ਖਬਰਾਂ ਵੇਖੀਆਂ, ਸੁਣੀਆਂ, ਤੁਹਾਡੀ ਵੀ ਸਭ ਦੀ ਰੂਹ ਕੰਬੀ ਹੋਊ। ਤੇ ਮੈਨੂੰ ਇਹ ਲੱਗਦਾ ਵੀ ਭੈੜੇ ਤੋਂ ਭੈੜਾ ਇਨਸਾਨ ਵੀ ਇਸ ਘਟਨਾ ਨੂੰ ਸੁਣ ਕੇ ਰੋਇਆ ਹੋਊਗਾ, ਕਿਉਂਕਿ ਕਈ ਇਨਸਾਨ ਹੋਰ ਤਰ੍ਹਾਂ ਦੇ ਹੁੰਦੇ ਆ, ਉਹ ਗੁੰਡੇ ਹੋ ਸਕਦੇ ਆ, ਚੋਰ ਹੋ ਸਕਦੇ ਆ, ਪਰ ਉਹ ਬਲਾਤਕਾਰੀ ਨਹੀਂ ਹੁੰਦੇ ਤੇ ਉਹਨਾਂ ਨੂੰ ਵੀ ਇਹਨਾਂ ਗੱਲਾਂ ਤੇ ਗੁੱਸਾ ਆਇਆ ਹੋਊਗਾ। ਇਨਸਾਨ ਦੇ ਵਿੱਚ ਲੱਖ ਐਬ ਹੁੰਦੇ ਆ, ਲੱਖ ਔਗਣ ਹੁੰਦੇ ਆ, ਪਰ ਕਿਸੇ ਬੱਚੀ ਨੂੰ ਨੋਚ ਲੈਣਾ ਤੇ ਉਹਨੂੰ ਮਾਰ ਦੇਣਾ, ਇਹਨੂੰ ਕੀ ਕਿਹਾ ਜਾਊਗਾ? ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਇਹਦੇ ਲਈ ਸ਼ਾਇਦ ਸ਼ਬਦ ਵੀ ਨਹੀਂ ਬਣੇ। ਆਪਣੀਆਂ ਧੀਆਂ ਨੂੰ, ਫੁੱਲਾਂ ਵਰਗੀਆਂ ਧੀਆਂ ਨੂੰ ਕਿਸੇ ਦੇ ਘਰ ਨਾ ਜਾਣ ਦਿਓ, ਕਿਸੇ ਤੇ ਯਕੀਨ ਨਾ ਕਰੋ, ਕਿਸੇ ਤੇ ਇੰਨਾ ਭਰੋਸਾ ਨਾ ਕਰੋ। ਤੁਸੀਂ ਇਹ ਸੋਚੋ ਕਿ ਸਾਡੀ ਧੀ ਆ, ਉਹ ਸਿਰਫ ਸਾਡੀ ਆ, ਉਹ ਹੋਰ ਉਹ ਕਿਸੇ ਦੀ ਕੁਛ ਨਹੀਂ ਲੱਗਦੀ। ਇਸ ਘਟਨਾ ਤੋਂ ਬਾਅਦ ਭਾਵੇਂ ਕਿ ਦੋਸ਼ੀ ਨੂੰ ਕੁੱਟਿਆ ਮਾਰਿਆ ਗਿਆ, ਮੁਹੱਲੇ ਵਾਲਿਆਂ ਦੀ ਏਕਤਾ ਦੇਖਣ ਵਾਲੀ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ ਗਿਆ, ਪਰ ਇਹ ਪਤਾ ਵੀ ਸਾਡਾ ਕਾਨੂੰਨ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਸਜ਼ਾ ਦੇਊ। ਕਹਿੰਦੇ ਕਿ ਜੇ ਕਿਸੇ ਜੁਰਮ ਦੀ ਛੇਤੀ ਸਜ਼ਾ ਨਹੀਂ ਮਿਲਦੀ, ਲੇਟ ਮਿਲੀ ਹੋਈ ਸਜ਼ਾ ਤੇ ਲੇਟ ਮਿਲਿਆ ਹੋਇਆ ਇਨਸਾਫ, ਉਹ ਇਨਸਾਫ ਨਹੀਂ ਹੁੰਦਾ, ਉਹ ਤਾਂ ਸਗੋਂ ਵੱਧ ਬੇਇਨਸਾਫੀ ਹੁੰਦੀ ਆ। ਤੇ ਮੈਨੂੰ ਇਹ ਲੱਗਦਾ ਵੀ ਇਹੋ ਜਿਹੇ ਦਰਿੰਦੇ ਲੋਕਾਂ ਲਈ ਫਾਂਸੀ ਦੀ ਸਜ਼ਾ ਵੀ ਘੱਟ ਆ, ਕਿਉਂਕਿ ਫਾਂਸੀ ਦੇ ਕੇ ਤਾਂ ਉਹਨਾਂ ਦਾ ਇਸ ਜ਼ਿੰਦਗੀ ਤੋਂ ਛੁਟਕਾਰਾ ਕਰਾ ਦਿੱਤਾ ਜਾਂਦਾ ਤੇ ਉਹ ਖਤਮ ਹੋ ਜਾਂਦੇ ਆ। ਕਦੇ ਕਦੇ ਇਹ ਲੱਗਦਾ ਹੁੰਦਾ ਵੀ ਇਹੋ ਜਿਹੇ ਬਲਾਤਕਾਰੀਆਂ ਲਈ ਇੰਨੀ ਭੈੜੀ ਸਜ਼ਾ ਹੋਣੀ ਚਾਹੀਦੀ ਆ ਵੀ ਅੱਗੇ ਕੋਈ ਇਹੋ ਜਿਹਾ ਕੁਕਰਮ ਕਰਨ ਤੋਂ ਪਹਿਲਾਂ ਲੱਖ ਵਾਰ ਸੋਚੇ। ਪਰ ਪਤਾ ਨਹੀਂ ਕੀ ਸਮਾਜ ਦੇ ਵਿੱਚ ਕਈ ਲੋਕਾਂ ਦੇ ਦਿਮਾਗ ਨੂੰ ਕੀ ਹੋਇਆ ਹੁੰਦਾ। ਇਹਨਾਂ ਗੱਲਾਂ ਦੇ ਸਵਾਲ ਆ, ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਕਦੇ ਵੀ ਨਹੀਂ ਮਿਲਣੇ। ਬਸ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਅਸੀਂ ਹਾਅ ਦਾ ਨਾਅਰਾ ਮਾਰ ਸਕਦੇ ਹਾਂ, ਅਸੀਂ ਇਹ 'ਤੇ ਅਫਸੋਸ ਕਰ ਸਕਦੇ ਹਾਂ। ਇਹੋ ਜਿਹੀਆਂ ਅਚਾਨਕ ਵਾਪਰੀਆਂ ਘਟਨਾਵਾਂ ਨੂੰ ਰੋਕਣ ਦਾ ਸ਼ਾਇਦ ਸਾਡੇ ਕੋਲ ਵੀ ਕੋਈ ਹੱਲ ਨਹੀਂ। ਬਸ ਇੰਨਾ ਕੁ ਜ਼ਰੂਰ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣੇ ਬੱਚਿਆਂ ਨੂੰ ਕਿਤੇ ਵੀ ਨਾ ਜਾਣ ਦਿਓ। ਭਾਵੇਂ ਕਿ ਉਹ ਬੰਦਾ ਪੁਲਿਸ ਦੁਆਰਾ ਫੜਿਆ ਗਿਆ, ਪਰ ਉਸ ਬੱਚੀ ਤੇ ਉਸ ਸਮੇਂ ਜੋ ਬੀਤੀ, ਉਹਦੀ ਮਾਂ ਤੇ ਜੋ ਬੀਤੀ, ਉਹਦੇ ਪਰਿਵਾਰ ਤੇ ਜੋ ਬੀਤ ਰਹੀ ਆ, ਉਹਦਾ ਅਸੀਂ ਸਿਰਫ ਅੰਦਾਜ਼ਾ ਲਾ ਸਕਦੇ ਹਾਂ। ਤੇ ਜਿਹੜਾ ਕੋਈ ਇਨਸਾਨ ਕੋਈ ਵੀ ਦੁੱਖ ਜਾਂ ਦਰਦ ਜਾਂ ਇਹੋ ਜਿਹੀ ਵਾਰਦਾਤ ਆਪਣੇ ਪਿੰਡੇ ਤੇ ਹੰਢਾਉਂਦਾ, ਇਹਦਾ ਅਹਿਸਾਸ ਸਿਰਫ ਉਸ ਨੂੰ ਹੁੰਦਾ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਕਿਸੇ ਹੋਰ ਨਵੀਂ ਸੱਚੀ ਘਟਨਾ ਦੇ ਨਾਲ। ਧੰਨਵਾਦ ਜੀ।